ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਚੱਲੇ ਆਂ ਜੀ ਖਲਨਾਕ ਦੇ ਵੱਲ, ਜੋ ਕਿ ਨਾਰਥ ਅਜ਼ਰਬਾਈਜਾਨ ਦੇ ਵਿੱਚ ਆ। ਤੇ ਕੱਲ੍ਹ ਆਪਾਂ ਗਏ ਸੀ ਸਾਊਥ ਵਾਲੇ ਪਾਸੇ, ਜਦੋਂ ਤੁਹਾਨੂੰ ਲੰਕਾਰਾ ਤੇ ਅਸਤਾਰਾ ਦਿਖਾਇਆ ਸੀਗਾ। ਉਸ ਤੋਂ ਬਾਅਦ ਜਦੋਂ ਰਾਤ ਨੂੰ ਅਸੀਂ ਵਾਪਸ ਆਏ ਤਾਂ ਅਸੀਂ ਸੁੱਤੇ ਨਹੀਂ ਗੇ, ਅਸੀਂ ਜਸਟ ਹੋਟਲ ਆਏ, ਆਪਣਾ ਬੁਕਿੰਗ ਵਗੈਰਾ ਜਿਹੜੀ ਸੀਗੀ ਉਸ ਨੂੰ ਉੱਦਾਂ ਹੀ ਪੈਂਡਿੰਗ ਰੱਖਿਆ ਤੇ ਨਹਾ ਕੇ ਅਸੀਂ ਜਸਟ ਨਾਰਥ ਵੱਲ ਨੂੰ ਗੱਡੀ ਖਿੱਚਤੀ। ਤੇ ਹੁਣ ਰਸਤੇ 'ਚ ਜਾਂਦੇ ਹੋਏ ਸਾਨੂੰ ਜਿਹੜੇ ਪਿੰਡਾਂ ਦੇ ਲਾਈਕ ਜਿਹੜਾ ਮਾਹੌਲ ਹੁੰਦਾ, ਉਹ ਇੱਥੇ ਵੀ ਘਰ ਘੁਰ ਬਹੁਤ ਸੋਹਣੇ ਲੱਗੇ ਸਾਨੂੰ, ਪਰ ਲੋਕ ਹਜੇ ਉੱਠੇ ਨਹੀਂ ਗੇ। ਹੁਣ ਤਕਰੀਬਨ ਸਵੇਰ ਦੇ 7 ਵੱਜ ਚੁੱਕੇ ਆ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੇ ਵਿੱਚ ਸ਼ੇਅਰ ਕਰੀਏ ਕਿ ਜਿਹੜੇ ਪਿੰਡਾਂ ਦੇ ਘਰ ਨੇ ਉਹ ਕਿੱਦਾਂ ਦੇ ਨੇ। ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਪਿੰਡਾਂ ਦੇ ਘਰ ਨੇਗੇ, ਜੇ ਤੁਸੀਂ ਦੇਖ ਰਹੇ ਹੋਗੇ, ਬਹੁਤ ਸੋਹਣੇ ਘਰ ਬਣਾਏ ਹੋਏ ਨੇ ਇਹਨਾਂ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੀ ਜਿਹੜੀ ਮੇਨਟੇਨੈਂਸ ਆ ਉਹ ਚੱਲਦੀ ਹੈਗੀ। ਇੱਧਰ ਵੀ ਤੁਸੀਂ ਦੇਖੋ, ਨਾਲ ਪਹਾੜ ਸ਼ੁਰੂ ਹੋ ਚੁੱਕੇ ਨੇ ਤੇ ਉਹ ਪਹਾੜਾਂ ਦੇ ਵਿੱਚ ਜਾ ਕੇ ਹੀ ਆਪਾਂ ਤੁਹਾਨੂੰ ਅੱਜ ਦਿਖਾਉਣਾ ਕੀ ਕੁਛ ਆਪਾਂ ਪਲਾਨ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਪਿੰਡ ਆ ਉੱਥੇ, ਬਹੁਤ ਸ਼ਾਂਤਮਈ ਜਿਹੇ ਲੋਕ ਨੇਗੇ, ਬਹੁਤ ਵਧੀਆ ਤਰੀਕੇ ਨਾਲ ਸਿਸਟਮ ਚੱਲੀ ਜਾਂਦਾ ਹਨਾ ਇਹਨਾਂ ਦਾ। ਤੇ ਜੇ ਮੌਕਾ ਮਿਲਿਆ ਤਾਂ ਕਿਸੇ ਨਾ ਕਿਸੇ ਲੋਕਲ ਬੰਦੇ ਨਾਲ ਮਿਲ ਕੇ ਤੁਹਾਨੂੰ ਡਿਸਕਸ਼ਨ ਕਰਕੇ ਵੀ ਦੱਸਾਂਗੇ। ਪਰ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਲੈਂਗੁਏਜ ਨਹੀਂ ਆਉਂਦੀ ਸਾਨੂੰ, ਕਾਫੀ ਜ਼ਿਆਦਾ ਗੂਗਲ ਟਰਾਂਸਲੇਟ ਕਰਨਾ ਪੈਂਦਾ। ਬਹੁਤ ਘੱਟ ਲੋਕ ਨੇ, ਜਿੱਦਾਂ ਤੁਹਾਨੂੰ ਪਤਾ ਹੈ ਰਸ਼ੀਆ ਨਾਲੋਂ ਅੱਡ ਹੋਇਆ ਹੋਇਆ ਪਾਰਟ ਹੈ ਨਾ ਬੈਲਾਰੂਸ, ਇਹ ਉਹ ਇੱਧਰਲੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਰਸ਼ੀਆ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇਗੇ as a language. So English ਬਹੁਤ ਘੱਟ ਬੋਲਦੇ ਨੇ, ਇਸ ਕਰਕੇ ਸਾਨੂੰ ਪ੍ਰੋਬਲਮ ਆ ਜਾਂਦੀ ਆ। ਦੋਸਤੋ, ਇਸ ਵਕਤ ਅਸੀਂ ਕਿਊਬਾ ਦੇ ਵਿੱਚ ਪਹੁੰਚ ਚੁੱਕੇ ਹੈਗੇ। ਇਹ ਕਿਊਬਾ ਕਰਨ ਔਜਲੇ ਦੇ ਗਾਣੇ ਵਾਲਾ ਨਹੀਂ ਹੈਗਾ, ਇਹ ਕਿਊਬਾ ਅਜ਼ਰਬਾਈਜਾਨ ਦੇ ਰਸਤੇ ਦੇ ਵਿੱਚ ਸਾਨੂੰ ਸ਼ਹਿਰ ਮਿਲਿਆ ਇਹ, ਜੋ ਐਜ਼ ਏ ਟਾਊਨ ਕਹਿ ਸਕਦੇ ਹਾਂ ਆਪਾਂ। ਇਹਦਾ ਵੀ ਬਹੁਤ ਵਧੀਆ ਇਨਫਰਾਸਟ੍ਰਕਚਰ ਸੀਗਾ, ਛੋਟਾ ਜਿਹਾ ਹਨਾ, ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਸੀ। ਘਰ ਘੁਰ ਜੇ ਨਾ ਜਿੱਦਾਂ ਬਣਾਏ ਹੋਏ ਆ, ਤੁਹਾਨੂੰ ਦਿਖਾਉਣਾ। ਘਰ ਬਹੁਤ ਮੈਨੂੰ ਪਿਆਰੇ ਲੱਗਦੇ ਆ ਇੱਦਾਂ ਦਾ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਪਿੰਡ ਜਿਹਾ ਸਜਾਇਆ ਹੋਇਆ ਹੈਗਾ। ਜੇ ਇੱਥੇ ਕੋਈ ਵਧੀਆ ਮੈਨੂੰ ਲੱਗਿਆ ਨਾ ਪਿੰਡ, ਤਾਂ ਆਪਾਂ ਗੱਡੀ ਅੰਦਰ ਨੂੰ ਟਰਨ ਕਰਕੇ ਤੁਹਾਨੂੰ ਅੰਦਰੋਂ ਵੀ ਦਿਖਾਉਣਾ ਗਾ ਕਿੱਦਾਂ ਦੇ ਇੱਥੇ ਘਰ ਵਗੈਰਾ ਜਿਹੜੇ ਬਣਾਏ ਹੋਏ ਨੇਗੇ। ਸ਼ਹਿਰ ਦੇਖੋ ਕਿੰਨਾ ਸੋਹਣਾ ਹਨਾ ਵਸਿਆ ਹੋਇਆ ਹੈਗਾ ਪਹਾੜਾਂ ਦੇ ਵਿੱਚ। ਇੱਥੋਂ ਜਿਹੜੀ ਪਹਾੜਾਂ ਦੀ ਸ਼ੁਰੂਆਤ ਆ ਉਹ ਹੋ ਚੁੱਕੀ ਹੈਗੀ। ਬਹੁਤ ਵਧੀਆ ਤਰੀਕੇ ਨਾਲ ਮਤਲਬ ਦੇਖਣ ਨੂੰ ਜਿਹੜੀ ਲੋਕੇਸ਼ਨ ਆ ਉਹ ਲੱਗ ਰਹੀ ਹੈ। ਤੁਸੀਂ ਵੀ ਇੰਜੋਏ ਕਰੋ ਆਪਣੇ ਨਾਲ ਲੋਕੇਸ਼ਨ ਨੂੰ। ਪਹਾੜੀ ਰਸਤਾ ਇੱਥੋਂ ਸ਼ੁਰੂ ਹੋ ਚੁੱਕਿਆ। ਆਹ ਜਿਹੜੇ ਮਕਾਨ ਬਣਾਏ ਹੋਏ ਨੇ ਨਾ ਇੱਥੇ, ਬਹੁਤ ਸੋਹਣੇ ਬਣਾਏ ਹੋਏ ਨੇ। ਕਿਆ ਬਾਤਾਂ ਨੇ ਜੀ, ਮੈਂ ਕਹਿੰਦਾ ਸਿਰਾ ਲੱਗ ਗਿਆ ਇੱਥੇ ਤਾਂ ਆ ਕੇ। ਸਾਡਾ ਵਰਥ ਆ ਇੱਥੇ ਆਉਣਾ, ਬਹੁਤ ਵਧੀਆ ਲੱਗਿਆ।
ہن اسیں ਪਹਾੜਾਂ ਦੇ ਅੰਦਰੋਂ ਅੰਦਰ ਹੀ ਜਾਈ ਜਾਂਦੇ ਹਾਂ ਦੋਸਤੋ, ਤੇ ਕਾਫੀ ਜ਼ਿਆਦਾ ਅਸੀਂ ਅੰਦਰ ਨੂੰ ਆ ਚੁੱਕੇ ਹਾਂ। ਆਲਮੋਸਟ 30-40 ਕਿਲੋਮੀਟਰਸ ਪਹਾੜਾਂ ਦੇ ਅੰਦਰ ਨੂੰ ਹੀ ਆ ਚੁੱਕੇ ਹਾਂ। ਤੇ ਆਹ ਮੇਰੇ ਸਾਹਮਣੇ ਪਹਾੜ ਹੀ ਨੇ ਤੇ ਪਹਾੜਾਂ ਦੇ ਵਿੱਚ ਗੱਡੀ ਚਲਾਉਂਦੇ ਹੋਏ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਸਵਾਦ ਮੈਂ ਕਹਿੰਦਾ ਪੂਰਾ ਆ ਰਿਹਾ ਹੈਗਾ। ਤੇ ਜੇ ਗੱਲ ਕਰੀਏ ਗੱਡੀ ਦੀ ਜਿਹੜੀ ਸਪੀਡ ਲਿਮਟ ਆ, ਉਹ ਇੱਥੇ 60 ਕਿਲੋਮੀਟਰ ਪਰ ਆਵਰ ਦੀ ਹੈਗੀ ਤੇ ਮਾਈਲਸ ਦੇ ਵਿੱਚ ਤੁਸੀਂ ਦੇਖ ਲਓ, ਆਲਮੋਸਟ 30 ਜਾਂ 40 ਹੋ ਜਾਂਦੀ ਹੈਗੀ ਮਾਈਲਸ ਦੇ ਵਿੱਚ, ਮਾਈਲਸ ਪਰ ਆਵਰ ਦੇ ਵਿੱਚ। ਤੇ ਅਸੀਂ ਸਵੇਰੇ ਸਵੇਰੇ ਆਏ ਹੈਗੇ, ਮੰਨ ਲਓ ਇੱਥੇ ਤੁਹਾਨੂੰ ਦੱਸਿਆ ਸੀ ਨਾ, ਰਾਤ ਨੂੰ ਅਸੀਂ ਰੁਕੇ ਨਹੀਂ ਗੇ, ਨਾ ਸੁੱਤੇ ਆ, ਇੱਦਾਂ ਹੀ ਗੱਡੀ ਤੇ ਅਸੀਂ ਆ ਗਏ। ਤੋ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਜਿਹੜਾ ਸਾਡਾ ਫਸਟ ਇੰਪ੍ਰੈਸ਼ਨ ਹੈ ਇਸ ਜਗ੍ਹਾ ਨੇ ਸਾਡੇ ਤੇ ਪਾਇਆ ਨਾ, ਬਹੁਤ ਵਧੀਆ ਪਾਇਆ ਹੈਗਾ। ਇਨਵਾਇਰਨਮੈਂਟ ਇੰਨਾ ਵਧੀਆ ਕੂਲ ਹੈਗਾ, ਮੈਂ ਕਹਿੰਦਾ ਵੀ ਕਿਆ ਬਾਤਾਂ ਹੀ ਨੇਗੀ ਯਾਰ ਦੋਸਤੋ। ਜੇ ਤੁਸੀਂ ਇੱਕ ਵਾਰੀ ਅਜ਼ਰਬਾਈਜਾਨ ਆ ਰਹੇ ਹੋ ਨਾ, ਤਾਂ ਇਸ ਪਲੇਸ ਨੂੰ ਤੁਸੀਂ ਆਉਣਾ ਭੁੱਲਣਾ ਨਹੀਂ ਗਾ। ਇਸ ਪਲੇਸ ਤੇ ਜ਼ਰੂਰ ਆਉਣਾ ਗਾ, ਇਹਨੂੰ ਵਿਜ਼ਿਟ ਕਰਨਾ, ਕਿਉਂਕਿ ਜੇ ਸਾਨੂੰ ਹਜੇ ਪਹੁੰਚੇ ਹੈ ਨਹੀਂ, ਉਦੋਂ ਪਹਿਲਾਂ ਹੀ ਇੰਨਾ ਗੁੱਡ ਲਾਈਕ ਇਹਨੇ ਇੰਪ੍ਰੈਸ਼ਨ ਪਾਇਆ ਸਾਡੇ ਤੇ, ਜਦੋਂ ਅਸੀਂ ਪਹੁੰਚਾਂਗੇ ਉੱਥੇ ਤਾਂ ਉਦੋਂ ਅਸੀਂ ਕੀ ਕੁਛ ਇੰਜੋਏ ਕਰਾਂਗੇ, ਹਨਾ, ਉਹ ਤਾਂ ਹੁਣ ਉੱਥੇ ਜਾ ਕੇ ਹੀ ਪਤਾ ਲੱਗੂਗਾ। ਪਰ ਹਾਂ, ਅਸੀਂ ਬਹੁਤ ਵਧੀਆ ਐਕਸਪੈਕਟ ਕਰ ਰਹੇ ਹਾਂ ਚੀਜ਼ ਦੇਖ ਕੇ। ਤੋ ਕਿੰਨਾ ਸੋਹਣਾ ਵਿਊ ਹੈਗਾ, ਮੈਂ ਕਹਿੰਦਾ ਕਿਆ ਬਾਤਾਂ ਨੇ ਜੀ, ਐਂ ਲੱਗਦਾ ਜਿਵੇਂ ਕਸ਼ਮੀਰ ਦੇ ਵਿੱਚ ਹੀ ਆ ਗਏ ਹੁੰਨੇ ਆਗੇ। ਸੋ ਸਵਿਟਜ਼ਰਲੈਂਡ ਹੋਵੇ, ਕਸ਼ਮੀਰ ਹੋਵੇ ਜਾਂ ਅਜ਼ਰਬਾਈਜਾਨ ਦੀਆਂ ਇਹ ਪਹਾੜੀਆਂ ਹੋਣ, ਇਹ ਸਾਰੀਆਂ ਨੂੰ ਇੱਕੋ ਜਿਹੇ ਨੰਬਰ ਨੇ, ਇੱਕੋ ਜਿਹੇ ਪੁਆਇੰਟ ਨੇ ਤੇ ਇੱਕੋ ਜਿਹਾ ਸਕੂਨ ਹੈਗਾ। ਮੈਂ ਕਹਿੰਦਾ ਸਵਾਦ ਆ ਗਿਆ ਇੱਥੇ ਆ ਕੇ। ਤੇ ਇੱਥੇ ਨਦੀ ਵੀ ਵਗਦੀ ਹੈ ਦੋਸਤੋ। ਆਹ ਨਦੀ ਹੈਗੀ, ਤੁਸੀਂ ਦੇਖੋ ਨੀਚੇ। ਅਸੀਂ ਆਹ ਬ੍ਰਿਜ ਦੇ ਉੱਤੇ ਖੜੇ ਹਾਂ, ਸਾਹਮਣੇ ਬ੍ਰਿਜ ਹੈਗਾ। ਤੇ ਇੱਥੋਂ ਤਕਰੀਬਨ ਦੋਸਤੋ 30 ਕਿਲੋਮੀਟਰ ਰਹਿੰਦਾ ਗਾ ਤੇ 60 ਮਿੰਟਾਂ ਦੀ ਸਾਡੀ ਜਿਹੜੀ ਡਰਾਈਵ ਆ ਹਜੇ ਹੋਰ ਰਹਿੰਦੀ ਆ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਵੀ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ, ਤੇ ਜੁੜੇ ਰਹੋ ਵੀਡੀਓ ਦੇ ਨਾਲ ਮਿੱਤਰੋ। ਆਹ ਦੇਖੋ, ਆਹ ਨਾਲ ਥੱਲੇ ਜਾਂਦੀ ਹੈ ਨਹਿਰ ਜੀ ਪਹਾੜਾਂ ਦੇ ਵਿੱਚ। ਮੈਂ ਕਹਿੰਦਾ ਤੁਸੀਂ ਵਿਊ ਦੇਖੋ, ਕਿਆ ਬਾਤਾਂ ਨੇ।
ਆਹ ਖੜ੍ਹੀ ਹੈ ਗੱਡੀ ਆਪਣੀ, ਸਵਾਦ ਆ ਗਿਆ। ਦੋਸਤੋ, ਤੁਸੀਂ ਦੇਖੋ ਵਾਦੀਆਂ ਕਿੰਨੀਆਂ ਸੋਹਣੀਆਂ ਨੇਗੀਆਂ ਇੱਥੋਂ ਦੀਆਂ ਤੇ ਕਿੰਨਾ ਵਧੀਆ ਜਿਹੜਾ ਮਾਹੌਲ ਆ ਇੱਥੇ ਸਿਰਜਿਆ ਹੋਇਆ ਹੈਗਾ ਕੁਦਰਤ ਨੇ। ਪਹਾੜਾਂ ਦੇ ਵਿੱਚ ਪੱਥਰ ਵਗੈਰਾ ਆਮ ਹੁੰਦੇ ਨੇ, ਪਰ ਸੜਕਾਂ ਦੇ ਉੱਤੇ ਪੱਥਰ ਵੀ ਇੱਥੇ ਬਹੁਤ ਜ਼ਿਆਦਾ ਨੇ, ਕਿਉਂਕਿ ਲੈਂਡਸਕੇਪਿੰਗ ਇੱਥੇ ਹੁੰਦੀ ਰਹਿੰਦੀ ਹੈ, ਸੜਕ ਟੁੱਟਦੀ ਰਹਿੰਦੀ ਹੈਗੀ। ਪਰ ਜਿਹੜਾ ਮਾਹੌਲ ਆ ਉਹ ਬਹੁਤ ਵਧੀਆ ਬਣਿਆ ਹੋਇਆ ਹੈਗਾ। ਕੁਦਰਤ ਦੇ ਬਿਲਕੁਲ ਨਜ਼ਦੀਕ ਆ, ਐਦਾਂ ਪ੍ਰਤੀਤ ਹੋ ਰਿਹਾ ਸਾਨੂੰ, ਐਦਾਂ ਲੱਗ ਰਿਹਾ। ਦੇਖੋ, ਤੁਹਾਨੂੰ ਲੱਗਦੀ ਹੈ ਕੁਦਰਤ। ਅਜ਼ਰਬਾਈਜਾਨ ਦੀਆਂ ਖਲਨਾਇਕ ਦੀਆਂ ਵਾਦੀਆਂ 'ਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਇੱਥੇ ਹੈਗਾ ਵਿਊ ਪੁਆਇੰਟ ਪਿੱਛੇ, ਤੁਸੀਂ ਦੇਖੋ ਕਿੰਨਾ ਸੋਹਣਾ ਤੇ ਮੌਜਾਂ ਹੀ ਲੱਗੀਆਂ ਪਈਆਂ ਨੇ ਇੱਥੇ ਨਾ। ਹੁਣ ਲਾਈਕ ਕਲਾਊਡਸ ਦੀ ਰੇਨਿੰਗ ਨਹੀਂ, ਰੇਨਿੰਗ ਨਹੀਂ ਕਹਿ ਸਕਦੇ ਆਪਾਂ, ਜਿਵੇਂ ਬੱਦਲ ਦੀ ਭੁਰਭੁਰਾਹਟ ਜਿਹੀ ਨਹੀਂ ਆਉਂਦੀ ਹੁੰਦੀ, ਉਵੇਂ ਆਈ ਜਾਂਦੀ ਆ। ਤੇ ਮੈਂ ਕਹਿੰਦਾ ਕਿਆ ਬਾਤ ਨੇ, ਸਿਰਾ ਲੱਗਿਆ ਪਿਆ, ਨਜ਼ਾਰੇ ਆਈ ਜਾਂਦੇ ਨੇਗੇ। ਠੰਡ ਪੂਰੀ ਹੋਈ ਪਈ ਹੈਗੀ, ਬੇਸ਼ੱਕ ਮੇਰੇ ਅੱਧੀਆਂ ਬਾਹਾਂ ਦੀ ਪਾਈ ਆ ਸ਼ਰਟ, ਪਰ ਠੰਡ ਬਹੁਤ ਲੱਗ ਰਹੀ ਹੈਗੀ। ਤੇ ਮਾਹੌਲ ਨਾ ਪੂਰਾ ਐਂ ਪੂਰਾ ਘੈਂਟ ਬਣਿਆ ਪਿਆ ਹੈਗਾ। ਕਿਆ ਬਾਤਾਂ ਨੇ ਯਾਰ। ਆਹ ਜਿਹੜੇ ਨਾ ਆਹ ਵਾਈਟ ਜਿਹੇ ਸਟੋਨ ਨੇ ਨਾ, ਇਹ ਆਪਣੇ ਇੰਡੀਆ 'ਚ ਦੇਖਣ ਨੂੰ ਨਹੀਂ ਮਿਲਦੇ, ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਹਨਾ ਇਹ। ਤੇ ਸਿਰਾ ਗੱਲਬਾਤ ਲੱਗ ਜਾਂਦੀ ਆ। ਤੇ ਇੱਕ ਨਾ ਬੰਦਾ ਸਾਹਮਣੇ ਦਿਖਿਆ ਮੈਨੂੰ ਗੱਡੀ ਤੇ, ਉਹ ਬੰਦਾ ਨਾ I think camping ਕਰ ਰਿਹਾ, ਉਹ ਵਾਲਾ ਸਾਹਮਣੇ ਉੱਥੇ। ਆਹ ਲੈ, ਇਹਨਾਂ ਦੀ ਫੋਟੋਆਂ ਜਿਹੀਆਂ ਨਾ ਹਰ ਕਿਤੇ ਲੱਗੀਆਂ ਹੀ ਹੁੰਦੀਆਂ ਨੇਗੀਆਂ।